ਗੁਰੂ ਅਮਰਦਾਸ ਜੀ ਬਿਰਧ ਅਵਸਥਾ ਵਿੱਚ ਵੀ ਪੂਰੀ ਸ਼ਰਧਾ ਨਾਲ ਰੋਜ਼ਾਨਾ ਅੰਮ੍ਰਿਤ ਵੇਲੇ ਬਿਆਸ ਦਰਿਆ ਤੋਂ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਲਈ ਪਾਣੀ ਦੀ ਗਾਗਰ ਭਰ ਕੇ ਲਿਆਉਣ ਦੀ ਸੇਵਾ ਕਰਦੇ ਸਨ। ਇੱਕ ਹਨੇਰੀ ਰਾਤ ਨੂੰ ਮੀਂਹ ਅਤੇ ਤੂਫਾਨ ਵਿੱਚ ਵਾਪਸ ਆਉਂਦਿਆਂ ਉਹ ਇੱਕ ਜੁਲਾਹੇ ਦੇ ਘਰ ਅੱਗੇ ਖੱਡੀ ਦੇ ਕਿੱਲੇ ਨਾਲ ਠੇਡਾ ਖਾ ਕੇ ਡਿੱਗ ਪਏ, ਪਰ ਉਹਨਾਂ ਨੇ ਪਾਣੀ ਦੀ ਗਾਗਰ ਨੂੰ ਡਿੱਗਣ ਨਾ ਦਿੱਤਾ। ਖੜਕਾ ਸੁਣ ਕੇ ਜੁਲਾਹੇ ਦੀ ਪਤਨੀ ਨੇ ਤਾਨੇ ਨਾਲ ਕਿਹਾ ਕਿ ਇਹ ਜ਼ਰੂਰ ਅਮਰੂ ਨਿਥਾਵਾਂ ਹੋਵੇਗਾ, ਜਿਸ ਨੂੰ ਕਿਤੇ ਆਰਾਮ ਨਹੀਂ ਹੈ। ਜਦੋਂ ਸਵੇਰੇ ਗੁਰੂ ਅੰਗੂ ਅੰਗਦ ਦੇਵ ਜੀ ਨੂੰ ਇਸ ਘਟਨਾ ਅਤੇ ਨਿਥਾਵਾਂ ਸ਼ਬਦ ਬਾਰੇ ਪਤਾ ਲੱਗਾ, ਤਾਂ ਉਹਨਾਂ ਨੇ ਭਾਈ ਅਮਰਦਾਸ ਜੀ ਨੂੰ ਗਲ ਨਾਲ ਲਗਾ ਕੇ ਨਵਾਜਿਆ ਅਤੇ ਕਿਹਾ ਕਿ ਤੂੰ ਨਿਥਾਵਾਂ ਨਹੀਂ, ਸਗੋਂ ਨਿਥਾਵਿਆਂ ਦਾ ਥਾਂ, ਨਿਮਾਣਿਆਂ ਦਾ ਮਾਣ ਅਤੇ ਨਿਓਟਿਆਂ ਦੀ ਓਟ ਹੈ, ਅਤੇ ਇਸ ਬਖਸ਼ਿਸ਼ ਸਦਕਾ ਉਹਨਾਂ ਨੂੰ ਗੁਰਗੱਦੀ ਸੌਂਪ ਕੇ ਤੀਜੇ ਪਾਤਸ਼ਾਹ ਥਾਪਿਆ।